ਆਪਾਂ ਤਾਂ ਰਜਾਈ ਚ ਵੜ ਜਾ ਮੰਮੀ, ਤੂੰ ਤਾਂ ਨਹੀਂ ਵੜਦੀ ਰਜਾਈ ਚ।
ਹਮ, ਰਜਾਈ ਚ ਨਾ ਵੜਦੇ ਕਿਤੇ। ਤੂੰ ਤਾਂ ਵੜ ਜਾ ਰਜਾਈ ਚ, ਤੂੰ ਕਿਹੜਾ ਕੰਮ ਕਰਨਾ, ਮੈਂ ਤਾਂ ਕੰਮ ਕਰਨਾ।
ਆਹੋ, ਠੰਡ ਹੈ। ਗੱਲ ਵੀ ਤੇਰੀ ਸਹੀ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦੇ? ਹੋ ਠੀਕ ਹੋ? ਤੇ ਠੰਡ ਵੀ ਬਹੁਤ ਹੈ ਤੇ ਧੁੰਦ ਵੀ ਬਹੁਤ ਹੈ। ਟੋਪੀ ਕੋਟ ਤੇ ਲੈ ਕੇ ਨਿਕਲਿਓ, ਕਿਉਂਕਿ ਮੈਂ ਤਾਂ ਨਿਕਲਿਆ ਨਹੀਂ ਲੈ ਕੇ। ਧੁੰਦ ਬਹੁਤ ਅੱਗੇ ਕੁਛ ਦਿਸਦਾ ਨਹੀਂਗਾ। ਆਪਾਂ ਇਸ ਬਾਹਰ ਥੋੜ੍ਹਾ ਤੋਰਾ ਫੇਰਾ ਕਰਨ ਤਾਂ ਦੇਖੋ ਆਸੇ ਪਾਸੇ ਦੇਖਿਆ ਨਾ ਕਿੰਨੀ ਧੁੰਦ ਹੈ। ਤੇ ਆਪਾਂ ਚੱਲਦੇ ਫਿਲਹਾਲ ਘਰੇ, ਕਿਉਂਕਿ ਆਪਾਂ ਇਸ ਉੱਧਰੋਂ ਥੋੜ੍ਹਾ ਤੋਰਾ ਫੇਰਾ ਕਰਕੇ ਆਏ ਸੀ। ਠੰਡ ਵਾਧੂ ਜ਼ਿਆਦਾ ਅੱਜ ਤੇ ਮੌਸਮ ਮਸਤ ਮਸਤ ਹੈ, ਬਹੁਤ ਵਧੀਆ। ਤੇ ਸ਼ੁਰੂ ਕਰਦਾ ਆਪਾਂ ਇਹਦਾ ਇਹਦੇ ਨਾਲ ਹੀ ਅੱਜ ਦਾ ਵਲੌਗ। ਚਲੋ ਆਹ ਦੇਖੋ, ਇੱਕ ਵਾਰੀ ਹੋਰ ਦਿਖਾ ਦਿੰਦਾ ਤੁਹਾਨੂੰ ਮੈਂ ਧੁੰਦ ਹੈ ਨਾ, ਕੋਰਾ ਆ ਜੰਡ ਲੱਗਿਆ ਹੋਇਆ। ਇੱਧਰ ਆਪਾਂ ਆਏ ਹਾਂ ਤੇ ਇੱਧਰ ਕਿੱਡਾ ਜ਼ਬਰਦਸਤ ਮੌਸਮ ਹੈ। ਚਲੋ ਘਰੇ ਚੱਲਦੇ ਹਾਂ, ਅੱਗ ਸੇਕਦੇ ਹਾਂ ਜਾ ਕੇ। ਤੇ ਆਪਾਂ ਆ ਗਏ ਘਰੇ। ਆਹ ਧੁੰਦ ਕਿੰਨੀ ਹੈ ਤੇ ਮੰਮੀ ਵਿਚਾਰੀ ਬੈਠੀ ਆ ਅੱਗ ਬਾਲ ਕੇ ਵਧੀਆ ਟੌਰ ਨਾਲ। ਮੰਮੀ ਨੇ ਆਖਿਆ ਤੂੰ ਅੰਦਰ ਪੈ ਜਾ, ਕਿਉਂ ਗਰਮੀ ਮਰੀ ਹੈ?
ਅੰਦਰ ਨਹੀਂ ਜਾਂਦੇ ਇਸ ਵੇਲੇ। ਹਾਂ, ਅੰਦਰ ਪੈਣ ਦਾ ਟਾਈਮ ਹੈ ਬਿਸਤਰੇ 'ਚ, ਕੰਮ ਕਰਨ ਦਾ ਟਾਈਮ ਹੈ ਹੁਣ।
ਤੇ ਹੋਰ ਹਾਏ ਅੱਗ ਮੱਚੀ ਜਾਂਦੀ ਹੈ, ਠੰਡ ਹੋ ਗਈ।
ਲੱਕੜ ਏਡੀ ਮੋਟੀ ਲਾਈ ਹੈ ਬੈਠਣ ਵਾਸਤੇ,
ਤੇ ਬਾਹਰ ਤੇ ਲੱਕੜ ਵੇਖੀ ਉੱਥੋਂ ਲੈ ਕੇ ਐਡਾ ਖੁੰਡ ਲਾ ਰੱਖਿਆ, ਪਰਸੋਂ ਵੀ ਐਡਾ ਖੁੰਡ ਲਾ ਰੱਖਿਆ ਸੀਗਾ।
ਹਮ, ਬੈਠਣ ਵਾਸਤੇ ਲਾਈ ਹੈ, ਹੋਰ ਮੈਂ ਉੱਤੇ ਕੰਮ ਨਹੀਂ ਕਰਨਾ।
ਸਾਡੀ ਨੇਮਾ ਵੀ ਧੁੰਦਲੀ ਧੁੰਦਲੀ ਦੀਦੀ ਅੱਜ ਤਾਂ। ਆਪਾਂ ਤਾਂ ਰਜਾਈ ਚ ਵੜ ਜਾ ਮੰਮੀ, ਤੂੰ ਤਾਂ ਨਹੀਂ ਵੜਦੀ ਰਜਾਈ ਚ।
ਹਮ, ਰਜਾਈ ਚ ਨਾ ਵੜਦੇ ਕਿਤੇ। ਤੂੰ ਤਾਂ ਵੜ ਜਾ ਰਜਾਈ ਚ, ਤੂੰ ਕਿਹੜਾ ਕੰਮ ਕਰਨਾ, ਮੈਂ ਤਾਂ ਕੰਮ ਕਰਨਾ।
ਆਹੋ, ਠੰਡ ਹੈ। ਗੱਲ ਵੀ ਤੇਰੀ ਸਹੀ ਹੈ। ਤੇ ਆਪਾਂ ਉੱਠ ਕੇ ਬਾਹਰ ਆ ਗਏ। ਉਹ ਹਜੇ ਮੰਮੀ ਲੱਗੀ ਪਈ ਆ ਉਹਦੇ ਕੂਲਰ ਲਾ ਕੇ, ਪਹਿਲਾਂ ਲੱਗੀ ਪਈ ਸੀ ਤੇ ਹਜੇ ਕਣਕ ਚ ਜਾਂਦੀ ਹੈ। ਸ਼ਾਬਾਸ਼ ਮੰਮੀ, ਸ਼ਾਬਾਸ਼। ਪਹਿਲਾਂ ਵੀ ਲੱਗੀ ਪਈ ਸੀ, ਇੰਨੀ ਠੰਡ ਦੇ ਵਿੱਚ ਲੱਗੀ ਪਈ ਮੰਮੀ। ਦਿਨ ਤਾਂ ਚੜ੍ਹ ਲੈਂਦੇ, ਟਾਈਮ ਨਹੀਂ ਲੱਗੀ ਪਈ ਹੈ।
ਤੇ ਕੰਮ ਤਾਂ ਚੱਲ ਕਰਨਾ ਹੀ ਹੈ।
ਕੰਮ ਤਾਂ ਕਰਨਾ ਫਿਰ, ਦਿਨ ਤਾਂ ਚੜ੍ਹ ਲੈਂਦੇ, ਹਜੇ ਤਾਂ ਨੌ ਹੀ ਵਜੇ।
ਫਿਰ ਕੀ, ਨੌ ਨੌ ਵਜੇ ਥੋੜੇ ਵਜੇ ਤੇ ਇੱਕ ਹੀ ਬਹੁਤ ਆ।
ਤੇ ਆਪਾਂ ਵੀ ਹੁਣੇ ਤਿਆਰ। ਸਹੀ ਗੱਲ ਹੈ। ਮੰਮੀ ਹੋਰ ਚੈਨਲ ਚੱਲ ਪਈ। ਰੇਡੀਓ ਤੇ ਆ ਹੈਗੀਆਂ ਸ਼ੈਤਾਨ ਸਾਡੀਆਂ। ਆਹ ਇੱਕ ਉਹ ਛੋਟੀ, ਇੱਕ ਵੱਡੀ, ਫਿਰ ਉਦੋਂ ਵੱਡੀ ਚੱਲ ਪਈਆਂ। ਬੰਦਾ ਬੰਨੀ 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 ਹੈ, ਨਹੀਂ ਕੁਛ ਕਹਿੰਦੀ ਜਾੜੂ, ਨਹੀਂ ਕੁਛ ਕਹਿੰਦੀ, ਬੰਨੀ ਹੈ। ਇਹ ਨੈਂਸੀ, ਉਹ ਨੈਂਸੀ ਨੂੰ ਵਾਲੀ ਉਹਨਾਂ ਨੂੰ ਨਹੀਂ ਖਾਂਦੀ। ਨੈਂਸੀ ਖੜ, ਚੱਲ ਜਾਓ, ਲੰਘ ਜਾਓ, ਖੜ ਜਾ। ਇਹਦੇ ਵੀ ਕੁੜਤਾ ਬਾਹਰ ਖੜ ਤੋਂ ਨਹੀਂ, ਠੰਡ ਨਹੀਂ ਹੈ। ਹੈਂ। ਚੱਕ ਤੇ ਉਹ ਵੇਖੀ ਬੈਠੀ ਫੋਨ ਤੇ ਗੱਲਾਂ ਮਾਰੀ ਜਾਂਦੀ ਹੈਗੀ। ਹੈ ਕੋਈ ਹੱਲ ਇਹਦਾ? ਚੱਕ ਦੇਖ, ਲੱਕੜ ਬਾਲੀ ਜਾਂਦੀ ਹੈ, ਰੋਟੀਆਂ ਨਹੀਂ ਪਕਾਉਂਦੀ। ਚੌਲ ਨਹੀਂ ਲਿਆ ਕੇ ਦਿੰਦਾ ਮੈਂ, ਜਮਾਂ ਨਹੀਂ ਲਿਆ ਕੇ ਦਿੰਦਾ ਮੈਂ। ਮੈਂ ਚੱਲਾਂਗਾ।
ਤੇ ਆਪਣਾ ਖੜਾ ਬਾਈਕ, ਆਪਣਾ ਰੈਡੀ ਬਾਈਕ ਕਰਦਾ ਸਟਾਰਟ। ਚਲੋ, ਤੇ ਚੱਲੀ ਜਾਂਦਾ ਕੰਮ, ਚੱਲੀ ਜਾਂਦਾ ਤੇਰਾ ਆਪਣੇ। ਤੇ ਪਾਰਕ ਹੈ ਤੇ ਰੈਡੀ ਨਹੀਂ, ਪਾਰਕ ਬਹੁਤ ਔਖਾ ਰੈਡੀ ਹੋਊਗਾ ਮੈਨੂੰ ਲੱਗਦਾ। ਠੰਡ ਵੀ ਹੈ ਤੇ ਧੁੰਦ ਵੀ ਥੋੜੀ ਥੋੜੀ, ਤੇ ਧੁੱਪ ਵੀ ਨਿਕਲੀ ਜਾਂਦੀ ਹੈ। ਸਾਹਮਣੇ ਆਪਣਾ ਪਿੰਡ ਹੈ ਤੇ ਆਪਾਂ ਚੱਲਦੇ ਇੱਕ ਵਾਰ ਦੂਜੇ ਘਰੇ, ਕਿਉਂਕਿ ਆਪਣਾ ਚਸ਼ਮਾ ਉਧਰ ਪਿਆ, ਗੋਗਲਸ, ਚਸ਼ਮਾ ਨਹੀਂ ਚੌਕ ਗੋਗਲਸ। ਚਲੋ, ਤੇ ਅਸੀਂ ਡੌਗੀ ਦੇ ਇੱਧਰ ਪਹੁੰਚ ਗਏ ਤੇ ਆਹ ਸਾਡੀ ਗਾਚੀ। ਗਾਚੀ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਸਾਡੀ ਭੂਆ, ਯਾਨੀ ਕਿ ਪਰਲੋ ਭੂਆ। ਠੀਕ ਹੈ?
ਹਾਂ, ਠੀਕ ਆ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਤਾਂ ਠੀਕ ਹੈ। ਤੇ ਇੱਧਰ ਸਾਡਾ ਕੋਟਾ। ਹਾਂ, ਡੱਬਵਾਲੀ ਜਾਊਂਗਾ ਮੈਂ। ਇਹ ਆਪ ਚੌਲ ਖਾਂਦੇ ਹੋਏ, ਮੈਨੂੰ ਲੱਗਦਾ ਤੜਕੇ ਤੜਕੇ ਸਾਰਾ ਟੱਬਰ ਚੌਲ ਖਾਂਦੇ ਹੋਇਆ ਓਏ। ਤੇ ਇਹ ਸਾਡੀ ਗਾਚੀ ਹੈ।
ਡਬਲ ਸ਼ਹਿਰ ਕੇ ਡਬਲ ਸ਼ਹਿਰ ਕੇ ਜਾਣਾ ਕਿ ਹੁਣੀ?
ਹੈ ਹੁਣੇ ਠਹਿਰ ਕੇ ਕਿਹੜਾ ਸ਼ਬਦ ਹੈਗਾ? ਨਾ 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 ਨਾ,
ਉੱਥੋਂ ਲਿਆ ਦੀ ਮੈਨੂੰ ਸਮੋਸੇ ਚੰਗਾ।
ਤੇਰੇ ਸਮੋਸੇ ਨਾ ਲੋਟਾਏ ਕਦੇ।
ਨਾ, ਕੇਲੇ ਲਿਆ ਕੇ ਦਿੱਤੇ ਆ।
ਬਈ ਦੇਖ, ਕੱਲ ਸਿਮਾ ਆਇਆ ਸੀਗਾ, ਇਹਨੇ ਮੰਗਾਏ, ਇਹਨਾਂ ਨੂੰ ਫੋਨ ਨਹੀਂ ਕੀਤਾ। ਹੁਣ ਫੋਨ ਕਰਦੇ ਸਮੋਸੇ ਵੀ ਲਈ ਆਉਂਦਾ ਉਹ।
ਤੂੰ ਮੈਨੂੰ ਸਮੋਸਾ ਲੈ ਕੇ ਦੇ। ਉਹ ਮੁੰਡਾ ਕਿੱਥੇ ਆ ਮੁੰਡਾ ਜਾਗਦਾ?
ਲੈ ਕਮਾਲ ਹੋ ਗਈ। ਹਾਂ, ਖੇਡੀ ਜਾਂਦੇ। ਤੇ ਇੱਧਰ ਸਾਡੀ ਸਬਜ਼ੀ। ਸਾਡਾ ਬੰਦਾ ਹੈਗਾ ਜੀ, ਵੇਖੀ ਖਿਚੜੀ ਖਾਈ ਜਾਂਦਾ। ਚੰਗਾ ਭਲਾ ਬੰਦਾ ਵੀ ਖਿਚੜੀ ਖਾਂਦਾ ਹੈ। ਇਹ ਦਿਮਾਗ ਵੱਡਾ, ਕੋਈ ਹੱਲ ਨਹੀਂ ਦਾ। ਹੁਣ ਸੁਣ ਹੁਣ ਗਾਚੀ ਸਾਡੀ, ਮੁੰਡਾ ਜਾਗਦਾ ਹੈ।
ਕਾਲਟਾ ਘਰੇ ਆ?
ਤੇ ਆ ਸਾਡੀ ਗਾਚੀ ਚੌਲਾਂ ਦੀ ਪਰਾਤ ਭਰੀ ਬੈਠੀ ਹੈ, ਚੌਲਾਂ ਦੀ ਪਰਾਤ ਭਰੀ ਬੈਠੀ ਹੈ।
ਚੌਲ ਖਾਣੇ ਆ?
ਚੌਲ ਜਮਾ ਨਹੀਂ ਖਾਣੇ ਮੈਂ। ਚਲੋ, ਆਪਾਂ ਚੱਲਦੇ ਹਾਂ ਉਸ ਤੋਂ ਬਾਅਦ ਡੱਬਵਾਲੀ। ਹਾਂ, ਕਾਲਟਾ ਨਹੀਂ, ਉਹ ਆ ਕੇ ਕਰੇ।
ਕਾਲਟਾ ਘਰੇ ਆ?
ਹਾਂ, ਨਹੀਂ ਗਿਆ ਕੰਮ ਤੇ, ਮੈਨੂੰ ਲੱਗਦਾ ਕਰਦਾ ਹੈ ਨਹੀਂ ਗਿਆ।
ਛੁੱਟੀ ਤੇ ਆ? ਕੰਮ ਤੇ ਗਿਆ?
ਹਾਂ।
ਕੰਮ ਪੱਪੂ ਗਿਆ?
ਨਾ, ਉਹ ਵੀ ਕਰੇ। ਉਹ ਕਾਰਤਿਕ ਨੂੰ ਲਈ ਫਿਰਦਾ ਸੀਗਾ।
ਨਾਲ ਨਾਲੇ ਅਸੀਂ ਜਾਣਾ ਆਖੇ।
ਨਹੀਂ ਗਿਆ ਨਹੀਂ ਨਾ ਫਿਰ ਅਜੇ।
ਦੋ ਦਿਨਾਂ ਵਾਸਤੇ ਆਇਆ ਬਸ।
ਹਾਂ।
ਸੀਪੇ ਨਾਲ ਆ ਗਈ ਸੱਚ?
ਸੀਪੇ ਕਿਹਦੇ ਨਾਲ ਆਉਣਾ ਸੀ?
ਨਾਲ ਕੀ ਸਹੁਰਾ ਹੋਊਗਾ।
ਅੱਜ ਆਉਣਾ ਸੀਗਾ।
ਅੱਜ ਆਉਣਾ ਸਹੁਰੇ ਵੀ?
ਹਾਂ। ਚਲੋ, ਚੌਲ ਨਹੀਂ ਖਾਂਦੇ, ਚੌਲ ਫਿਰ ਮਿੱਠੇ ਹੁੰਦੇ ਆ। ਪਾਲਕ ਦਾ ਪਤਾ ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ। ਤੇ ਆ ਸਾਡੀ ਡਿੱਗੀ, ਇਹ ਚ ਪਾਣੀ ਪੂਣੀ ਪਾਇਆ ਨਹੀਂ ਹੁਣ ਇਹਨਾਂ ਨੇ, ਪਰ ਆਪ ਹੀ ਨਹੀਂ ਆਇਆ ਸੱਚ ਪਾਣੀ ਤਾਂ। ਇੱਧਰ ਸੜਕ ਆ ਜਾਂਦੀ ਹੈ ਬਾਦਲ ਪਿੰਡ ਨੂੰ ਤੇ ਆ ਜਾਂਦੀ ਹੈ ਡੱਬਵਾਲੀ ਨੂੰ, ਤੇ ਆਪਾਂ ਚੱਲਣਾ ਡੱਬਵਾਲੀ। ਚਲੋ, ਤੇ ਆਪਾਂ ਪਹੁੰਚ ਗਏ ਡੱਬਵਾਲੀ। ਆਹ ਅੱਗੇ ਪਾਣੀ ਵਾਲੀ ਟੈਂਕੀ ਆ ਗਈ। ਛੋਟੀ ਲਿੰਕ ਰੋਡ ਆਏ ਆਪਾਂ ਅੱਜ। ਪਹਿਲਾਂ ਦੂਜੀ ਰੋਡ ਉਹਨਾਂ ਨੇ, ਅੱਜ ਆਪਾਂ ਇੱਧਰਲੀ ਰੋਡ ਆ ਗਏ। ਆ ਮੰਡੀ ਕਿੱਲਿਆਂ ਵਾਲੀ। ਚਲੋ, ਪਹੁੰਚ ਗਏ ਡੱਬਵਾਲੀ ਤੇ ਆ ਚਾਹ ਪੀਣ ਲੱਗੇ। ਚਾਹ ਮੰਗਾਈ ਹੈ ਕਿਉਂਕਿ ਠੰਡ ਕਾਫੀ ਸੀਗੀ ਤੇ ਖੜਕਾ ਦੜਕਾ ਬਹੁਤ ਆਸੇ ਪਾਸੇ ਆਪਣੇ। ਆਹ ਦੇਖੋ, ਆਹ ਗੱਡੀ ਆ ਗਈ, ਆਪਣਾ ਉਹਦਾ ਦਫ਼ਤਰ। ਇੱਧਰ ਵੀ ਜਾਣ ਵਾਲੇ ਆ, ਇੱਧਰ ਵੀ ਜਾਣ ਵਾਲੇ ਆ, ਤਾਂ ਕਰਕੇ ਖੜਕਾ ਦੜਕਾ ਇਸੇ ਤਰ੍ਹਾਂ ਚੱਲਦਾ ਹੀ ਰਹਿੰਦਾ ਹੈ। ਤੇ ਬੜਾ ਡੱਬਵਾਲੀ ਆ ਚੁੱਕਿਆ, ਚਾਹ ਆਪਣੀ ਆ ਰਹੀ ਤੇ ਆਪਣਾ ਦਫ਼ਤਰ ਹੈ। ਇਸ ਤੋਂ ਬਾਅਦ ਆਪਾਂ ਕਰਦੇ ਕੰਮ।